ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ Guru Gobind Singh Ji ਸਹਾਇ। ਦਸਤਖਤ ਪਾਏ ਤੀਰ ਸੇ ਸਤਾਰਾਂ ਸੌ ਉਨਾਹਠ ਫੱਗਣ ਉੱਨੀ। ਆਗੇ ਸਾਖੀ ਚੁਹੱਤਰਵੀਂ ਚੱਲੀ। ਗੁਰੂ ਸੱਚਾ ਪਾਤਸ਼ਾਹੇ ਜਗਤ ਗੁਰੂ ਪੰਥ ਕਾ ਵਾਲੀ ਸਰਵ ਸ਼ਕਤੀਮਾਨ ਅੰਤਰਜਾਮੀ ਅਨੰਦਪੁਰ ਸਾਹਿਬ ਜੀ ਵਿਖੇ ਸੰਗਤ ਪ੍ਰਤੀ ਹੁਕਮ ਕੀਤਾ ਹੈ, ਹੇ ਸਿੱਖੋ, ਰਾਤ ਕੇ ਜੰਗ ਵਿਖੇ ਸਿੰਘ ਲਿਖਾਰੀ ਸ਼ਹੀਦ ਹੁਆ ਹੈ, ਵਿਮਾਨ ਪਰ ਬੈਠ ਕਰ ਬੈਕੁੰਠਪੁਰੀ ਕੋ ਗਿਆ ਹੈ। ਅਬ ਭਾਈ ਮਨੀ ਸਿੰਘ ਕੋ ਬੁਲਾਓ, ਲਿਖਿਆ ਕਰੇ। ਉਸ ਸਮੇਂ ਇੱਕ ਸਿੱਖ ਅਤਰ ਸਿੰਘ ਨਾਮੀ ਨੇ ਬੇਨਤੀ ਕਰਕੇ, ਹੇ ਗੁਰੂ ਸੱਚੇ ਪਾਤਸ਼ਾਹ ਜੀ, ਮੇਰੇ ਗ੍ਰਹਿ ਵਿਖੇ ਬੇਟਾ ਪੈਦਾ ਹੁਆ ਹੈ ਜੀ, ਮੈਂ ਧਮਾਨ ਕਰਾਂ, ਡੂਮ ਹੇਲੀ ਪੜ੍ਹਦੇ ਹੈਂ ਮੁਈਆ ਕੇ ਨਾਮ ਲੈ ਕੇ, ਕੀ ਹੁਕਮ ਹੈ ਜੀ? ਹੁਕਮ ਹੋਇਆ, ਸਿੱਖਾ ਬੇਟਾ ਜਨਮੇ ਕਾ ਰੌਲਾ ਬਹੁਤ ਹੋਤਾ ਹੈ, ਤੁਸੀਂ ਚੁੱਪ ਕਰਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕਾ ਪਾਠ ਕਰਵਾਓ, ਮੁਈਆ ਕਾ ਨਾਮ ਬਾਲਕ ਪਾਸ ਨਾ ਸੁਣਾਓ, ਅਕਾਲ ਪੁਰਖ ਜੀ ਆਪ ਹੀ ਬਾਲਕ ਕੀ ਰੱਖਿਆ ਕਰੇਗਾ। ਜੇ ਤੁਸੀਂ ਧਮਾਨ ਕਰੋਗੇ ਤੁਹਾਡੇ ਪਾਸੋਂ ਐਡੀ ਖੁਸ਼ੀ ਸਹਾਰੀ ਨਹੀਂ ਜਾਣੀ, ਮਤ ਬਾਲਕ ਦਾ ਵਿਘਨ ਹੋ ਜਾਵੇ, ਇਹ ਤੋਂ ਸਮਝੋ ਵਧਾਈ ਕੋ ਸੁਣ ਕੇ ਸੋ ਧਨ ਨਾ ਉਜਾੜੋ। ਖਬਰ ਹੈ ਵੱਡਾ ਹੁਆ ਕੈਸਾ ਨਿਕਲੇਗਾ, ਮਾਂ ਤੇ ਬਾਪ ਕੀ ਸੇਵਾ ਕਰੇਗਾ ਜਾਂ ਨਹੀਂ। ਕਿਸੇ ਦੀ ਲੜਕੀ ਆਪਣੇ ਸਹੁਰਿਆਂ ਨੂੰ ਤੁਰੀ ਸੀ, ਉਹਨਾਂ ਨੇ ਬਹੁਤ ਹੀ ਰੋਣਾ ਸ਼ੁਰੂ ਕੀਤਾ। ਗੁਰੂ ਜੀ ਪੁੱਛਿਆ, ਸਿੰਘੋ ਕੈਸਾ ਰੁਦਨ ਹੋਤਾ ਹੈ? ਸਿੱਖਾਂ ਕਿਹਾ, ਹੇ ਗੁਰੂ ਜੀ, ਬਹੂ ਜੀ ਸਹੁਰੇ ਤੁਰੀ ਹੈ। ਬਚਨ ਹੋਇਆ, ਵਿਆਹ ਤੋਂ ਲੈ ਕੇ ਧੀ ਸਹੁਰੇ ਤੋਰਨਾ ਤੇ ਸਹੁਰੇ ਤੁਰਨ ਲੱਗਿਆ ਇਸ ਪ੍ਰਕਾਰ ਰੋਣਾ ਭਾਰੀ ਬੇਸ਼ਗਨੀ ਦਾ ਕਾਰਨ ਹੈ। ਸਾਰੀ ਉਮਰ ਕੁੜੀਆਂ ਕੋ ਰੋਵਣਾ ਪੜਤਾ ਹੈ। ਅਸਾਂ ਇਹ ਵਾਰਤਾ ਨੇਤਰਾਂ ਕਰਕੇ ਬੀਤੀ ਦੇਖੀ ਹੈ। ਜਾਂ ਸਾਡਾ ਵਿਆਹ ਹੁਆ ਸੀ, ਅਸਾਂ ਮਨੇ ਕੀਤਾ ਸੀ ਭਈ ਰੋਵਣਾ ਨਹੀਂ, ਪਰ ਤੀਵੀਆਂ ਕਲਯੁਗਣਾਂ ਹੁੰਦੀਆਂ ਨੇ, ਰੋਵਣੇ ਨਹੀਂ ਹਟਦੀਆਂ। ਰੋਣ ਤੇ ਬਿਘਨ ਸਾਥ ਚਾਰੇ ਹੀ ਸਾਹਿਬਜ਼ਾਦੇ ਜਾਂਦੇ ਰਹੇ। ਅਸਾਡੇ ਸਾਰੇ ਬੰਸ ਕੋ ਸ਼ਕਟ ਕਸ਼ਟ ਭਇਆ, ਇੱਕ ਦੂਜੇ ਦੀ ਖ਼ਬਰ ਸੁਰਤ ਲੈਣ ਜੋਗਾ ਕੋਈ ਨਹੀਂ ਰਿਹਾ। ਸਿੱਖੋ, ਤੁਸੀਂ ਸ਼ਾਦੀ ਨੂੰ ਹੁਲਾਸ ਦੀ ਬਜਾਏ ਰੋਏ ਕਰਕੇ ਫਿਰ ਗਮ ਚਿੰਤਾ ਦੁੱਖ ਨਹੀਂ ਪੈਦਾ ਕਰੋ। ਹੁਕਮ ਮੰਨੋਗੇ ਤੇ ਸੁੱਖ ਪਾਓਗੇ। ਇੱਕ ਸਿੱਖ ਕਾਲ ਹੁਆ ਜੁਬਾ ਅਵਸਥਾ ਸੀ ਉਸਦੀ। ਉਸਦੇ ਕੁਟੰਬੀਆਂ ਰੋਣਾ ਮਚਾ ਕੇ ਬੜਾ ਰੌਲਾ ਪਾਈ ਦਿਆ। ਗੁਰੂ ਹੁਕਮ ਕੀਤਾ, ਭਾਈ ਸਿੱਖੋ ਰੋਵੋ ਨਹੀਂ, ਪਰਮੇਸ਼ਵਰ ਦਾ ਹੁਕਮ ਫੇਰਿਆ ਨਹੀਂ ਜਾਂਦਾ।
ਕਾਲ ਪਾਈ ਬ੍ਰਹਮਾ ਬਪੁ ਧਰਾ, ਕਾਲ ਪਾਈ ਸਿਵਜੂ ਅਵਤਰਾ। ਜੰਮਣੋ ਮਰਨਾ ਹੁਕਮ ਹੈ, ਭਾਣੇ ਆਵੈ ਜਾਏ। ਹੇ ਸਿੱਖੋ, ਪ੍ਰਾਣੀ ਕਉ ਰੋਵਣਾ ਹੱਛਾ ਨਹੀਂ। ਰੋਵਣੇ ਕਰਕੇ ਪ੍ਰਾਣੀ ਦਾ ਲੋਕ ਪਰਲੋਕ ਦੋਨੋਂ ਵਿਗੜ ਜਾਂਦੇ ਹਨ। ਤਾਂ ਤੇ ਇਹ ਭਾਈ ਸਿੱਖੋ ਰੋਣਾ ਮਨਾ ਏ। ਸ਼੍ਰੀ ਗੁਰੂ ਨਾਨਕ ਸਾਹਿਬ ਜੀ ਕਾ ਹੁਕਮ ਹੈ, ਜਿਸ ਕੋ ਬਸਤ ਤਿਸੈ ਆਗੇ ਰਾਖੈ, ਪ੍ਰਭੂ ਕੀ ਆਗਿਆ ਮਾਨੈ ਮਾਥੈ। ਜਦ ਪਰਮੇਸ਼ਵਰ ਦੀ ਵਸਤੂ ਹੈ, ਉਸ ਕੋ ਦਿੱਤੇ ਦਾ ਹਰਖ ਨਾ ਕਰੋ ਔਰ ਜੇ ਉਹ ਲੈ ਲਵੇ ਤਾਂ ਅਫਸੋਸ ਨਾ ਕਰੋ। ਪ੍ਰਾਣੀ ਦੇ ਪਿੱਛੋਂ ਰੋਵਣ ਕਰਕੇ ਪ੍ਰਾਣੀ ਕਿਉਂ ਚੌਰਾਸੀ ਭੋਗਣੀ ਪੜਦੀ ਹੈ, ਪਰ ਜਿਗਰ ਕਾ ਦੁੱਖ ਹੋਤਾ ਹੈ। ਸ਼ਬਦ ਕਬੀਰ ਮਰਤਾ ਮਰਤਾ ਜਗ ਮੁਆ, ਮਰੇ ਪੇ ਨਾ ਜਾਏ ਕੋਏ। ਐਸੀ ਮਰਨੀ ਜੋ ਮਰੈ, ਬਹੁਰੇ ਨਾ ਮਰਨਾ ਹੋਏ। ਤਿੰਨ ਰੋਜ਼ ਰੋਵਣੇ ਸੇ ਗੁਫਰ ਨਿਕਲ ਜਾਤਾ ਹੈ। ਉਸਦੇ ਬਾਅਦ ਰੋਵਣੇ ਸੇ ਜਮਦੂਤ ਜੀਂਦਿਆਂ ਜੀ ਦਾ ਖਿਆਲ ਨਹੀਂ ਛੱਡਦੇ। ਜਿਸ ਵਕਤ ਤੀਵੀਆਂ ਰੋਣਾ ਸ਼ੁਰੂ ਕਰਦੀਆਂ ਹਨ, ਜਮਰਾਜ ਸੁਣ ਕੇ ਪ੍ਰਸੰਨ ਹੋਂਦੇ ਹਨ ਔਰ ਫਿਰ ਉੱਥੇ ਬਸੇਰਾ ਕਰਦੇ ਹੈ। ਦੂਰੋਂ ਹੀ ਸੁਣ ਕੇ ਆ ਜਾਂਦੇ ਹਨ, ਜੈਸੇ ਪਸ਼ੂ ਮਰੇ ਨੂੰ ਦੇਖ ਕੇ ਇੱਲਾਂ ਦੂਰੋਂ ਦੂਰੋਂ ਆ ਜਾਂਦੀਆਂ ਹਨ। ਸਿੱਖਾਂ ਕਿਹਾ ਹੈ, ਗੁਰੂ ਜੀ ਸਾਨੂੰ ਜਮਦੂਤ ਅੱਖੀਂ ਦਿਖਾਓ ਜੀ। ਤਾਂ ਸੱਚੇ ਪਾਤਸ਼ਾਹ ਸ਼ਬਦ ਉਚਾਰਿਆ, ਬਾਜ਼ੀਗਰ ਡੰਕ ਬਜਾਈ, ਸਭ ਖਲਕ ਤਮਾਸ਼ੇ ਆਈ। ਰੋਣ ਦੇ ਸਮੇਂ ਘਰ ਦੇ ਬੰਨੇ ਅਤੇ ਬਨੇਰੇ ਔਰ ਸਾਰੇ ਘਰ ਦੇ ਚੁਫੇਰੇ ਬੈਠੇ ਜਮਦੂਤ ਲੱਗੇ ਦਿਖਾਈ ਦੇਣ, ਤਾਂ ਲੋਕ ਬਹੁਤ ਭੈ ਤੇ ਖੌਫ ਖਾਧਾ ਤੇ ਆਣ ਚਰਨੀਂ ਪਏ, ਗੁਰੂ ਜੀ ਅੱਜ ਸਾਨੂੰ ਰੱਖ ਲਓ ਜੀ, ਅਸੀਂ ਫੇਰ ਕਦੀ ਵੀ ਪ੍ਰਾਣੀ ਕਿਉਂ ਨਹੀਂ ਰੋਵਾਂਗੇ। ਸਿੱਖਾਂ ਰਲ ਕੇ ਸਲਾਹ ਕੀਤੀ, ਤੀਵੀਆਂ ਨੂੰ ਆਈ ਕੇ ਕਿਹਾ, ਪਿੱਛੇ ਜੋ ਹੋਇਆ ਸੋ ਹੋਇਆ, ਅੱਗੇ ਨੂੰ ਨਹੀਂ ਰੋਵਣਾ, ਗੁਰੂ ਜੀ ਦਾ ਹੁਕਮ ਮੰਨਣਾ। ਆਗੇ ਸਾਖੀ ਪਝੱਤਰਵੀਂ ਚੱਲੀ। ਗੁਰੂ ਕਲਗੀਧਰ ਦਰਬਾਰ ਲਗਾਏ ਕਰਕੇ ਤਖਤ ਸ੍ਰੀ ਅਨੰਦਪੁਰ ਜੀ ਸਾਹਿਬ ਵਿਖੇ ਵਿਰਾਜਮਾਨ ਹੋਏ। ਸੰਗਤ ਨੇ ਪ੍ਰਾਰਥਨਾ ਕਰੀ, ਹੇ ਗੁਰੂ ਘਟ ਘਟ ਦੇ ਮਾਲਕ, ਦਿਲਾਂ ਦਾ ਸੋਢੀ ਪਾਤਸ਼ਾਹ ਜੀ, ਸਾਨੂੰ ਸ੍ਰੀ ਗੁਰੂ ਅਰਜਨ ਸਾਹਿਬ ਜੀ ਕੇ ਪੂਰਬਲੇ ਅਵਤਾਰ ਕੀ ਕਥਾ ਸੁਣਾਓ ਜੀ। ਉਹਨਾਂ ਨੇ ਇਸ ਸੰਸਾਰ ਵਿਖੇ ਬੜਾ ਉਪਕਾਰ ਕੀਤਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਸਥਾਪਨ ਕਰਕੇ। ਤ੍ਰਿਪ੍ਰਸਾਦੀ ਕਬਿਤ। ਕੰਤੂ ਸੰਕੇਤ ਹੈ ਕਿ ਚੇਤਨਾ ਕੋ ਉਚਾਰ ਕੀਓ, ਕੰਤੂ ਅਚਿੰਤ ਹੋਇ ਕੈ ਸੋਵਤ ਅਚੇਤ ਹੋ। ਕੰਤੂ ਭਿਖਾਰੀ ਹੋਇ ਕੈ ਮਾਂਗਤ ਫਿਰਤ ਭੀਖ ਕਉ, ਮਹਾਦਾਨੀ ਹੋਇ ਕੈ ਮਾਂਗਿਓ ਧਨ ਦੇਤ ਹੋ।
ਕਹੂੰ ਮਹਾਰਾਜਨ ਕੋ ਦੀਜਤ ਆਨੰਦ ਦਾਨ, ਕਹੋ ਮਹਾਰਾਜਨ ਤੇ ਛਿਨ ਛਿਤ ਲੇਤ ਹੋ। ਕਹੂੰ ਬੇਦ ਰੀਤ ਕਹੋ ਤਾਂ ਸਿਉ ਬ੍ਰਿਪਤ ਕਹੋ, ਤ੍ਰਿਗੁਣ ਅਤੀਤ ਕਹੋ ਸਰਗੁਣ ਸਮੇਤ ਹੋ। ਬਚਨ ਹੁਆ, ਕ੍ਰਿਸ਼ਨ ਭਗਵਾਨ ਜੀ ਦੀਆਂ ਰਾਣੀਆਂ ਗੋਪੀਆਂ ਪਿਛਲੇ ਜਨਮ ਦੀਆਂ ਭਗਤਨੀਆਂ ਹਨ। ਉਹਨਾਂ ਦੀ ਪ੍ਰਸੰਨਤਾ ਵਾਸਤੇ ਕ੍ਰਿਸ਼ਨ ਜੀ ਕੋਈ ਤਿਆਗ ਵਿਰਾਗ ਨਹੀਂ ਸੀ ਕੀਤਾ। ਇੱਕ ਦਿਨ ਅਰਜਨ ਪਾਂਡਵ ਨੇ ਪੁੱਛਿਆ ਸੀ, ਤੁਸੀਂ ਲੋਕਾਂ ਨੂੰ ਉਪਦੇਸ਼ ਕਰਦੇ ਹੋ ਔਰ ਆਪ ਭਜਨ ਤਪ ਨਹੀਂ ਕਰਦੇ ਹੋ, ਇਹਨਾਂ ਭੋਗਾਂ ਦਾ ਪ੍ਰਾਸ਼ਚਿਤ ਕਿਸ ਪ੍ਰਕਾਰ ਲਹੇਗਾ? ਤਾਂ ਕ੍ਰਿਸ਼ਨ ਭਗਵਾਨ ਜੀ ਬੋਲੇ, ਹੇ ਅਰਜਨ, ਤੂੰ ਮੇਰਾ ਸਖਾ ਪਰਮ ਮਿੱਤਰ ਹੈ। ਕਲਯੁਗ ਵਿਖੇ ਤੇਰਾ ਨਾਮ ਤੇਰੇ ਜੈਸਾ ਰੂਪ ਧਾਰ ਕੇ ਮਦਰ ਦੇਸ ਵਿਖੇ ਸ਼੍ਰੀ ਅੰਮ੍ਰਿਤਸਰ ਨਾਮ ਤੀਰਥ ਪ੍ਰਗਟ ਕਰੇਗਾ। ਉਹਾਂ ਹੀ ਬੈਠ ਕਰ ਭਗਤੀ ਤਪ ਕਰਾਂਗੇ। ਸ਼ੁਭ ਬਾਣੀ ਦਾ ਉਚਾਰ ਕਰਕੇ ਆਪਣੇ ਸਰੂਪ ਦਾ ਧਿਆਨ ਧਰਾਂਗੇ। ਜਿਤਨੇ ਸੰਤ ਭਗਤ ਊਚ ਨੀਚ ਹੈ, ਬਾਣੀ ਪੜ੍ਹ ਕੇ ਤਰਨਗੇ। ਮਾਤ ਲੋਕ ਵਿਖੇ ਤਰਨ ਤਾਰਨ ਨਾਮ ਤੀਰਥ ਰਚਾਂਗੇ। ਸਾਰੇ ਪਰਲੋਕ ਦੀਆਂ ਦੇਵੀ ਦੇਵਤਿਆਂ ਗੰਗਾ ਗਇਆਂ ਤਿੰਨ ਸੌ ਸੱਠ ਤੀਰਥਾਂ ਕਾ ਨਿਵਾਸ ਰਹੇਗਾ। ਗੁਰੂ ਰਾਮਦਾਸ ਸਾਹਿਬ ਜੀ ਦੇ ਘਰ ਜਨਮ ਹੋਵੇਗਾ। ਅਸੀਂ ਰਾਮਾ ਅਵਤਾਰ ਦੀ ਸ਼ਕਤੀ ਪੈਦਾ ਕਰਾਂਗੇ। ਉਸਕੇ ਦਰਸ਼ਨ ਕੀਏ ਤੇ ਜੀਵਾਂ ਦੀ ਗਤੀ ਹੋਵੇਗੀ। ਮੈਂ ਵੀ ਮਾਤ ਲੋਕ ਵਿਖੇ ਅਵਤਾਰ ਧਾਰ ਕੇ ਉੱਥੇ ਬੈਠ ਕੇ ਭਜਨ ਸਿਮਰਨ ਤਪ ਕਰਨਾ ਹੈ। ਸੰਸਾਰ ਦੀ ਇੱਛਾ, ਪੁੱਤ ਧਨ ਅੰਨ, ਦੇਹ ਕੀ ਅਰੋਗਤਾ ਮਨੋਕਾਮਨਾ ਪੂਜਾ ਸੇਵਾ ਕਰਨੇ ਸੇ ਪੂਰੀ ਹੋਵੇਗੀ। ਪਰਮੇਸ਼ਵਰ ਕੇ ਦਰਸ਼ਨ ਜੈਸੇ ਗੁਰੂ ਗ੍ਰੰਥ ਸਾਹਿਬ ਜੀ ਕਾ ਪੁੰਨ ਮਹਾਤਮ ਹੋਵੇਗਾ। ਜੇ ਕੋਈ ਦਾਨ ਪੁੰਨ ਕਰੇਗਾ, ਤਿਲ ਕਾ ਮਣ ਹੋਏ ਮਿਲੇਗਾ। ਮਾਤ ਲੋਕ ਵਿਖੇ ਰਾਜ ਭਾਗ ਉਸਦਾ ਫਲੇਗਾ। ਜੋ ਕੋਈ ਪ੍ਰੀਤ ਸੰਯੁਕਤ ਕੀ ਗੁਰੂ ਜੀ ਕੀ ਭਗਤੀ ਔਰ ਸੰਗਤ ਦਾ ਦਰਸ਼ਨ ਔਰ ਸੇਵਾ ਪੁੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਕਾ ਨਿਤਾ ਪ੍ਰਾਤੀ ਦਰਸ਼ਨ ਕਰੇਗਾ ਔਰ ਆਗਿਆ ਲੈਕਰ ਪਿੱਛੇ ਸਰਬ ਕਾਰਜ ਹਰ ਇੱਕ ਪ੍ਰਕਾਰ ਕਾ ਕਰੇਗਾ। ਜਪਜੀ ਪਾਠ ਕਰਨ ਸੇ ਸਰਬ ਪ੍ਰਾਣੀਆਂ ਕੋ ਸਦਗਤੀ ਕੀ ਪ੍ਰਾਪਤੀ ਹੋਵੇਗੀ। ਜੈਸੇ ਪੁਸ਼ਪ ਕੇ ਵਿਮਾਨ ਵਿੱਚ ਲੋਕਾਂ ਤੋਂ ਸਾਰੀ ਸੈਨਾ ਅਯੋਧਿਆ ਕੋ ਲੈ ਗਏ ਸੀ। ਪੌਨ ਕੇ ਬੇਗ ਸਾਥ ਹੀ ਆਣ ਪਹੁੰਚਾ ਸੀ। ਅਯੋਧਿਆ ਮੇਂ ਸ਼੍ਰੀ ਰਾਮ ਜੀ ਸੈਨਾ ਕੋ ਵਰ ਦਿਆ ਸੀ, ਤੁਸੀਂ ਦੇਵਤੇ ਹੋ ਜਾਓ। ਮਨੁੱਖ ਦੇਹ ਧਾਰ ਕੇ ਜਲਯੁਗ ਵਿੱਚ ਸ਼੍ਰੀ ਅੰਮ੍ਰਿਤਸਰ ਜੀ ਕਾ ਦਰਸ਼ਨ ਕਰਕੇ ਗੁਰੂ ਨਾਨਕ ਜੀ ਕੇ ਸਿੱਖ ਹੋ ਕੇ ਭਜਨ ਮੇਂ ਆਪਣੇ ਨਿਜ ਸਰੂਪ ਮੇਂ ਪ੍ਰਾਪਤ ਹੋਵੋਗੇ। ਸੰਗਤ ਪੁੱਛਿਆ, ਗੁਰੂ ਜੀ ਵਿਮਾਨ ਕਿੱਡਾ ਕੁ ਸੀ? ਬਚਨ ਹੁਆ, ਉਸ ਮੈਂ ਸ਼ਕਤੀ ਸੀ, ਜਿਉਂ-ਜਿਉਂ ਆਦਮੀ ਬੈਠਦੇ ਸੀ ਤਿਉਂ-ਤਿਉਂ ਵੱਧਦਾ ਸੀ।
ਭਵੀਸ਼ਣ ਦੀ ਮਾਂ ਕੋ ਦੇਵਤਿਆਂ ਦਾਜ ਵਿਖੇ ਦੀਆਂ ਸੀ। ਗੁਰੂ ਕੀ ਬਾਣੀ ਵਿਖੇ ਐਡੀ ਕਲਾ ਹੈ। ਬਚਨ ਹੁਆ, ਧੋਲੂ ਧਰਮੋ ਦਇਆ ਕਾ ਪੁੱਤੂ, ਸੰਤੋਖ ਥਾਪੇ ਰਖਿਆ ਜਿਨੇ ਸੂਤੂ। ਹੇ ਸਿੱਖੋ, ਇਤਨੀ ਸ਼ਕਤੀ ਅਪਰ ਅਪਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿਖੇ ਹੈ। ਸਤਿਗੁਰ ਸੱਚੇ ਬਚਨ ਸੁਣਾਏ, ਗੁਰਪੁਰ ਭਾਗਹੀਨ ਨਹੀਂ ਜਾਏ। ਪਰਮ ਪਵਿੱਤਰ ਗੁਰੂ ਕਾ ਧਾਮ, ਕਰ ਇਸ਼ਨਾਨ ਜਪੋ ਜੋ ਨਾਮ। ਏਕ ਚੁੱਲੀ ਭਰ ਪੀਵੈ ਕੋਈ, ਜੀਵਨ ਮੁਕਤ ਸੋ ਸਹਜੇ ਹੋਈ। ਲਾਂਗਰੀਆ ਅਰਦਾਸ ਕਰੀ, ਜੀ ਮਹਾਰਾਜ ਗੁਰੂ ਜੀ, ਲੰਗਰ ਤਿਆਰ ਹੈ ਜੀ। ਬਚਨ ਹੁਆ, ਜਪਜੀ ਸਾਹਿਬ ਪੜ੍ਹ ਕੇ ਅਰਦਾਸਾਂ ਸੋਧ ਕਰ ਲੰਗਰ ਵਰਤਾਉਣ ਲਈ ਤਿਆਰ ਬਰ ਤਿਆਰ ਹੋ ਗਏ। ਅਪਰ ਅਪਾਰ ਸੰਗਤਾਂ ਦੀਆਂ ਪੰਗਤਾਂ ਲੱਗ ਗਈਆਂ। ਅਤੂਟ ਭੰਡਾਰਾ ਵਰਤਿਆ। ਫਿਰ ਸਤਿਗੁਰੂ ਜੀ ਕੀ ਚਰਨੀ ਸੰਗਤਾਂ ਆਏ ਲੱਗੀਆਂ। ਸਤਿਗੁਰੂ ਪੂਰੇ ਹੁਕਮ ਕੀਤਾ, ਸ਼ਬਦ ਮੇਰੇ ਮਾਥੈ ਲਾਗੀ ਲੈ ਤੁਰੇ ਗੋਬਿੰਦ ਚਰਨਨ ਕੀ। ਮੇਰੇ ਮਾਥੈ ਲਾਗੀ ਧੁਰ। ਜੋ ਜਿਉਂਦੇ ਅੰਮ੍ਰਿਤ ਕੀ ਚਰਨ ਧੂੜ ਮਸਤਕ ਮੇ ਲਗਾਵਾਂਗੇ, ਉਹ ਮੁਕਤੀ ਪਾਵਾਂਗੇ। ਜੋ ਮੂਏ ਦੀ ਹੱਡੀ ਪੀਸ ਕੇ ਅੰਮ੍ਰਿਤਸਰ ਤਲਾਬ ਵਿਖੇ ਜਾਂ ਪਰਿਕਰਮਾ ਮੇ ਪਾਵੇਂਗੇ, ਉਹ ਆਪਣੀ ਕੂਲ ਬੰਸ ਡੁਬਾਵੇਂਗੇ ਔਰ ਨਰਕ ਵਿਖੇ ਜਾਏ ਪੜੇਂਗੇ। ਆਗੇ ਸਾਖੀ ਛਿਹੱਤਰਵੀਂ ਚੱਲੀ। ਸ਼੍ਰੀ ਅਨੰਦਪੁਰ ਸਾਹਿਬ ਜੀ ਵਿਖੇ ਕਰਨ ਕਾਰਨ ਜੋਤੀ ਸਰੂਪ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਗਤ ਗੁਰੂ ਪੰਥ ਕਾ ਬਾਲੀ ਸੰਗਤਾਂ ਨੂੰ ਤਾਰਨ ਲਈ ਦਰਸ਼ਨ ਦੇਈ ਕਰਕੇ ਨਿਹਾਲ ਕਰਨ ਲਈ ਭਾਰੀ ਦੀਵਾਨ ਲਗਾਇਆ। ਹੁਕਮ ਕੀਤਾ, ਹੇ ਸਿੱਖੋ, ਜੋ ਦੂਸ਼ਣਾਂ ਵਾਲੇ ਸ਼ੋਹਤ ਵਾਲੇ ਹਨ, ਸਾਰਿਆਂ ਨੂੰ ਬੁਲਾ ਲਿਆਓ। ਭਾਈ ਸੰਖਾਂ ਦੇ ਆਵਾਜ਼ੋ ਕਰੋ। ਇਤਨੇ ਮੈਂ ਅਨੇਕ ਹੀ ਹਾਜ਼ਰ ਆਣ ਹੁਏ। ਇੱਕ ਸਿੱਖ ਬੇਨਤੀ ਕਰੀ, ਹੇ ਗੁਰੂ ਸੱਚੇ ਪਾਤਸ਼ਾਹ ਜੀ, ਖੂਹ ਵਿੱਚ ਗਊ ਡਿੱਗ ਕੇ ਮਰ ਗਈ ਹੈ, ਰੱਸਾ ਉਹਦੇ ਗਲ ਵਿੱਚ ਸੀ। ਹੁਕਮ ਹੁਆ, ਹੇ ਸਿੱਖੋ, ਪੰਜ ਸੌ ਗਾਗਰ ਚੱਲ ਜਲ ਦੀ ਕੱਢੋ, ਇਕੋਤਰ ਸੌ ਪਾਠ ਜਪਜੀ ਕਰਾਓ ਜਾਂ ਕਰੋ, ਪੰਜ ਰਤਨੀ ਦਾ ਅੰਮ੍ਰਿਤ ਕਰਦ ਭੇਟ ਕਰੋ, ਪਾਣੀ ਖੂਹੇ ਵਿਖੇ ਪਾਓ, ਸ਼ੁੱਧ ਹੋਵੇਗਾ। ਇੱਕ ਸਿੱਖ ਨੇ ਹੱਥ ਜੋੜ ਕੇ ਬੇਨਤੀ ਕਰੀ, ਹੇ ਗੁਰੂ ਜੀ, ਮੁਸਲੇ ਦੇ ਹੱਥੋਂ ਰੋਟੀ ਭੁੱਲ ਕੇ ਖਾਧੀ ਗਈ ਹੈ। ਅਸਾਂ ਬ੍ਰਾਹਮਣ ਜਵਾਈ ਦਿੱਤੇ ਹਨ, ਉਹਨਾਂ ਨੇ ਸਾਨੂੰ ਪੰਜਗੱਬ ਬਣਾ ਕੇ ਪਿਲਾ ਕੇ ਸ਼ੁੱਧ ਕਰ ਲਿੱਤਾ ਹੈ। ਗੁਰਾਂ ਪੁੱਛਿਆ, ਪੰਜਗੱਬ ਕਿਸ ਕੋ ਕਹਤੇ ਹੈਂ? ਤਾਂ ਉਸ ਉੱਤਰ ਦਿੱਤਾ, ਜੀ ਪੰਜ ਗੋ ਪਹਿਲਾ ਗੋਹਾ, ਦੂਸਰਾ ਦੁੱਧ, ਤੀਸਰਾ ਸ਼ਹਿਦ, ਚੌਥਾ ਗੋਮੂਤਰ, ਪੰਜਵਾਂ ਦਹੀਂ। ਇਹਨਾਂ ਪੰਜਾਂ ਚੀਜ਼ਾਂ ਨੂੰ ਪੰਜਗੱਬ ਆਖਦੇ ਹਨ ਜੀ।
ਗੁਰਾਂ ਬਚਨ ਕੀਤਾ, ਹੇ ਸਿੱਖੋ, ਅੰਮ੍ਰਿਤ ਛਕਾ ਕੇ ਤਨਖਾਹ ਬਖਸ਼ਾ ਕੇ ਨਾਲ ਰਲਾ ਲਵੋ। ਗੁਰੂ ਜੀ ਸ਼ਬਦ ਪੜ੍ਹਿਆ, ਮੂਤ ਪਲੀਤੀ ਕੱਪੜੋ ਹੋਈ, ਦੇ ਸਾਬਣ ਲੈ ਉਹ ਧੋਈ। ਇੱਕ ਸਿੱਖ ਨੇ ਫੇਰ ਅਰਜ਼ ਕੀਤੀ, ਹੇ ਗੁਰੂ ਗਰੀਬ ਨਵਾਜ਼ ਜੀ, ਸੱਚੇ ਪਾਤਸ਼ਾਹ ਜੀ, ਮੇਰੇ ਹੱਥੋਂ ਗਾਇ ਬੱਧੀ ਹੋਈ ਮਰ ਗਈ ਹੈ ਜੀ, ਰੱਸਾ ਉਸਦੇ ਗਲ ਵਿੱਚ ਪਿਆ ਹੋਇਆ ਸੀ। ਬਚਨ ਹੋਇਆ, ਸਿੰਘੋ ਸੰਤੋ, ਜਾਣ ਕੇ ਗਊ ਨੂੰ ਕੌਣ ਮਾਰਦਾ ਹੈ ਔਰ ਗਊ ਦੇ ਪਤੀ ਜੋ ਹੈ ਰੱਸਾ ਹੈ। ਸਿੱਖੋ, ਗਊ ਦੀ ਮੌਤ ਇਸੀ ਦੇ ਹੱਥੋਂ ਸੀ। ਇਹ ਗਊ ਪਿਛਲੇ ਜਨਮ ਚੋਰ ਦੀ ਜੂਨ ਸੀ, ਇਸ ਕੋ ਰੱਸਾ ਪਾ ਕੇ ਬੰਨ੍ਹਿਆ ਸੀ। ਇਹ ਭੁੱਖਾ ਤਿਹਾਇਆ ਮਰ ਗਿਆ ਸੀ। ਅਬ ਗਊ ਦੀ ਜੂਨ ਪਾਈ ਹੈ। ਇਹ ਅਦਲੇ ਬਦਲੇ ਹੈ। ਸਿੱਖੋ, ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਨਿਰਵਿਘਨ ਕਰਾਓ, ਪੂਰਨਮਾਸ਼ੀ ਕਾ ਬਰਤ ਰੱਖੋ, ਨਾ ਪਾਠ ਹੋ ਸਕੇ ਤਾਂ ਪੰਜ ਪਾਠ ਜਪਜੀ ਸਾਹਿਬ ਕੇ ਕਰੋ, ਫਿਰ ਕੜਾਹ ਪ੍ਰਸ਼ਾਦ ਕਰਕੇ ਗੁਰੂ ਜੀ ਦੇ ਸਾਹਮਣੇ ਖੜੋ ਕੇ ਭੁੱਲ ਬਖਸ਼ਾਵੋ, ਤੁਹਾਡੀ ਗਤੀ ਹੋਵੇਗੀ। ਸ਼ਬਦ ਜੋ ਬ੍ਰਹਮੰਡੇ ਸੋਈ ਪਿੰਡੈ, ਜੋ ਖੋਜੈ ਸੋ ਪਾਵੈ। ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਈ ਲਖਾਵੈ। ਰਹਿਤ ਬਾਣ ਸਿੱਖਾਂ ਕੋ ਪ੍ਰਸਾਦ ਛਕਾਵੋ। ਬਚਨ ਕੀਤਾ, ਸਿੱਖੋ, ਜੇ ਕੋਈ ਸ਼ੋਹਦ ਦੂਸ਼ਣ ਵਾਲਾ ਸਿੰਘ ਹੋਵੇ ਤਾਂ ਤੁਸੀਂ ਉਹਨੂੰ ਜਪਜੀ ਮੰਤਰ ਤੋਂ ਬਿਨਾਂ ਹੋਰ ਕਿਸੇ ਮੰਤਰ ਦਾ ਭਰੋਸਾ ਨਹੀਂ ਕਰਨਾ। ਇੱਕ ਸਿੱਖ ਕਹਿਆ, ਜੀ ਸੱਚੇ ਪਾਤਸ਼ਾਹ ਸਤਿਗੁਰੂ, ਮੈਥੋਂ ਕਾਜ਼ੀ ਦੀ ਸੰਗਤ ਨਾਲ ਮੁਸਲੇ ਦੀ ਰੋਟੀ ਖਾਣੀ ਪਈ ਸੀ, ਹੁਣ ਪਛਤਾਵਾ ਲੱਗਦਾ ਹੈ ਜੀ, ਕੋਈ ਉਪਾਅ ਦੱਸੋ ਜੀ। ਬਚਨ ਹੁਆ, ਪਿਛਲੇ ਔਗਣ ਬਖਸ਼ੇ ਲੈ ਪ੍ਰਭ ਆਗੇ ਮਾਰਗੈ ਪਾਵੈ। ਸਿੱਖਾਂ ਜਪਜੀ ਦਾ ਪਾਠ ਕਰੋ, ਅੰਮ੍ਰਿਤ ਛਕ ਕੇ ਭਰਮ ਦੂਰ ਕਰ। ਗੁਰੂ ਜੀ, ਮੇਰੀ ਸਿੱਖਣੀ ਮੁਸਲੇ ਨਾਲ ਤੁਰ ਗਈ ਸੀ, ਉਹਨਾਂ ਕਲਮਾ ਪੜ੍ਹਾ ਕੇ ਮੁਸਲੀ ਕਰ ਲਈ ਹੈ, ਹੁਣ ਮੈਂ ਲੱਭੀ ਹੈ, ਉਪਾਉ ਦੱਸੋ। ਬਚਨ ਹੁਆ, ਸਿੱਖੋ, ਤੁਸੀਂ ਕਿਸੇ ਦੇ ਕਹੇ ਕਹਾਏ ਨਾ ਲੱਗੋ, ਘਰ ਲਿਆ ਕੇ ਉਸ ਤੀਵੀਂ ਦਾ ਆਦਰ ਕਰੋ। ਇਸਤਰੀ ਦਾ ਕੋਈ ਮਜ਼ਹਬ ਨਹੀਂ, ਜਿਸ ਦੇ ਪਾਸ ਰਹੇ ਉਸਦੇ ਹੀ ਵਸ ਹੋਤੀ ਹੈ। ਤੁਸੀਂ ਤੀਵੀਂ ਨੂੰ ਵਰਤ ਰਖਾਓ, ਇੱਕ ਇੱਕ ਮਹੀਨਾ ਭਰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਾ ਕੇ ਅੰਮ੍ਰਿਤ ਛਕਾਓ, ਅੰਮ੍ਰਿਤਸਰ, ਤਰਨਤਾਰਨ, ਗੋਇੰਦਵਾਲ ਗੁਰੂਸਰ ਇਸ਼ਨਾਨ ਕਰਾਓ। ਜੇਕਰ ਸਿੰਘ ਪਾਸੋਂ ਖਰਚ ਨਾ ਹੋ ਸਕੇ ਤਾਂ ਪੰਜ ਪਾਠ ਜਪਜੀ ਦੇ ਕਰਕੇ ਗੁਰੂ ਸਾਹਿਬ ਦੀ ਮੰਜੀ ਤੇ ਚਾਰੇ ਪਾਵੇ ਧੋ ਕੇ ਇਸ਼ਨਾਨ ਕਰਾਓ, ਗਤੀ ਹੋਵੇਗੀ।
ਇੱਕ ਸਿੰਘ ਨੇ ਕਹਿਣਾ, ਜੀ ਮੈਂ ਸ਼ਰਾਧ ਕਰਵਾਇਆ ਸੀ, ਉਹਨਾਂ ਮੇਰੇ ਸੀਸ ਦਾ ਕੰਘਾ ਕੱਢ ਕੇ, ਕੱਛ ਦਾ ਨਾਲਾ ਖੁਲ੍ਹਵਾ ਕੇ, ਧੋਤੀ ਬੰਨ੍ਹਵਾ ਕੇ, ਕਾਵਾਂ ਕੁੱਤਿਆਂ ਦੇ ਮੰਤਰ ਪੜ੍ਹਾਏ ਸੀ ਔਰ ਮੈਂ ਉਸਦੇ ਪੈਰ ਧੋਇ ਕੇ ਪੀਤੇ ਸੀ, ਮੇਰਾ ਦਿਲ ਉਛਲ ਪਿਆ ਸੀ। ਬਚਨ ਹੁਆ, ਸਿੱਖਾ ਤੇਰੇ ਕੋਈ ਬਾਣੀ ਸ਼ਬਦ ਯਾਦ ਸੁਣਿਆ ਸੁਣਾਇਆ ਹੈ? ਸਿੱਖ ਕਹਿਆ, ਗੁਰੂ ਜੀ ਮੈਂ ਸਭ ਕੁਝ ਪੜ੍ਹਿਆ ਹਾਂ, ਗੁਰੂ ਕੀ ਬਾਣੀ ਜਾਣਦਾ ਹਾਂ। ਬਚਨ ਹੁਆ, ਤੇਰਾ ਗੁਰੂ ਕੌਣ ਹੈ? ਸਿੱਖ ਨੇ ਅਰਜ਼ ਕਰੀ, ਜੀ ਮੇਰਾ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਖੰਡੇ ਧਾਰੀ ਹੈ। ਜਦ ਇਹ ਬਚਨ ਸੁਣਿਆ ਤਬ ਗੁਰੂ ਜੀ ਨੇ ਗਲ ਨਾਲ ਲਗਾ ਲਿਆ, ਫਿਰ ਅੰਮ੍ਰਿਤ ਛਕਾ ਕੇ ਤਨਖਾਹ ਲਗਾਈ ਕੇ ਪੰਗਤ ਮੇਂ ਬਿਠਾ ਦਿਆ। ਬਚਨ ਹੁਆ, ਜੋ ਸਤਨਾਮ ਕੇ ਉਪਦੇਸ਼ਕ ਸਿੱਖ ਸਾਧੂ ਹੈ ਉਨਕੋ ਪ੍ਰਸਾਦ ਛਕਾਓਗੇ ਤਾਂ ਸੁਖ ਪਾਓਗੇ, ਨਹੀਂ ਤਾਂ ਖੁਆਰ ਹੋਤੇ ਫਿਰੋਗੇ। ਪੰਮੇ ਨੇ ਮੇਰੇ ਬੱਚੇ ਮਰਵਾਏ ਹੈ, ਮੈਂ ਤੁਹਾਡੀ ਵੈਸ਼ਨੂੰ ਦੀ ਤੇ ਹਿੰਦੂਆਂ ਦੀ ਜਨੇਊ ਟਿੱਕੇ ਦੀ ਰੱਛਿਆ ਕਰਨੀ ਸੀ। ਅੱਗੇ ਵੀ ਪਾਂਡਵਾਂ ਕੇ ਪੂਤ ਅਸ਼ਵੱਥਾਮਾ ਨੇ ਮਾਰੇ ਸੀ। ਜੋ ਸਾਡਾ ਸਿੱਖ ਸਿੰਘ ਸਾਧੂ ਸੰਤ ਕਿਰਤੀ ਭਗਤ ਵਿਹੰਗਮ ਨਿਹੰਗ ਸਿੰਘ ਗੁਣੀ ਗਿਆਨੀ ਪ੍ਰੇਮੀ ਰਾਗੀ ਗ੍ਰੰਥੀ ਭਾਈ ਪੁਜਾਰੀ ਵਿਦਿਆਰਥੀ ਦਿਜ ਮੋਨੇ ਸਹਿਜਧਾਰੀ ਦੇ ਪੈਰ ਧੋ ਕੇ ਪੀਵੇ, ਪ੍ਰੀਤ ਸਾਥ ਸੇਵਾ ਪੂਜਾ ਕਰੇਂਗੇ। ਸਤਨਾਮ ਤੇ ਵਾਹਿਗੁਰੂ ਜੀ ਕੇ ਖੰਡੇ ਸੇ ਅੰਮ੍ਰਿਤ ਛਕ ਕੇ ਉਹ ਸਿੱਖ ਸੰਤ ਤੁਰਕ ਕੇ ਤੁਲ ਹੈ। ਮੈਂ ਤੁਹਾਨੂੰ ਹੁਕਮ ਦਿੱਤਾ ਸੀ, ਸਿੱਖਾਂ ਸਾਧਾਂ ਕੋ ਪੂਜੋ। ਸ਼ਬਦ ਉਚਾਰਿਆ, ਹੰਸਾ ਦੇਖੇ ਤਰੰਦਿਆ ਬਗਾ ਆਇਆ ਚਾਉ। ਡੁੱਬੇ ਮੋਏ ਬਗ ਬਪੋੜੇ ਸਿਰ ਤਲੇ ਉਪਰੇ ਪਾਉ। ਕਿਆ ਹੰਸੂ ਕਿਆ ਬਗੁਲਾ ਜਾ ਕੋ ਨਦਰੇ ਧਰੇ, ਜੇ ਤਿਸ ਭਾਵੇ ਨਾਨਕ ਕਾਹੋ ਹੰਸੋ ਕਰੇ। ਸਿੰਘੋ ਪਿਆਰਿਓ, ਮੈਂ ਤੁਹਾਡਾ ਹੰਸ ਦਾ ਬਾਣਾ ਸਾਜਿਆ ਹੈ, ਜੇ ਤੁਸੀਂ ਸੰਭਾਲ ਲਓ ਤਾਂ ਸੁੱਖ ਪਾਓਗੇ, ਨਾਲੇ ਤੁਹਾਡਾ ਜਸ ਹੋਵੇਗਾ। ਆਪਣਾ ਧਰਮ ਰੱਖਣਾ ਯੋਗ ਹੈ। ਸਿੰਘ ਨੇ ਕਿਹਾ, ਮੈਂ ਮੋਨੇ ਘਰ ਦਾ ਪ੍ਰਸਾਦ ਛਕਿਆ ਸੀ। ਬਚਨ ਹੁਆ, ਖਾਣਾ ਪੀਣਾ ਪਵਿੱਤਰ ਹੈ, ਦਿੱਤੋਨ ਰਿਜ਼ਕ ਸੰਬਾਹੇ। ਸਿੰਘੋ ਜੋ ਤੁਹਾਨੂੰ ਪ੍ਰਸਾਦ ਛਕਾਏ ਉਸਕੋ ਸਹਸ ਗੁਣਾ ਪੁੰਨ ਮਿਲੇਗਾ। ਤੁਸਾਂ ਕਰਦ ਭੇਟ ਕਰਕੇ ਛਕ ਲੈਣਾ। ਦੇਣਾ ਹੋਵੇ ਤਾਂ ਸਿੱਖ ਸਾਧ ਨੂੰ ਦੇਵਣਾ, ਆਪਣੇ ਇਸ਼ਟ ਧਰਮ ਕੋ ਜਾਂ ਨਿਰਧਨ ਜੋ ਬਹੁਤ ਗਰੀਬ ਹੋਵੇ ਤਾਂ ਪੁੰਨ ਫਲਣਾ ਹੈ।
ਇੱਕ ਸਿੱਖ ਅਰਜ਼ ਕੀਤੀ, ਜੀ ਸਿੰਘਾਂ ਸਿੱਖਾਂ ਕੋ ਪ੍ਰਸ਼ਾਦ ਕਰਨਾ ਹੈ ਜਾਂ ਤਿਆਰ ਕੀਤਾ? ਸਿੰਘ ਸਿੱਖ ਸੰਤ ਕਰਨ ਲੱਗੇ। ਬ੍ਰਾਹਮਣ ਸਹਿਜਧਾਰੀ ਆ ਗਏ। ਸਿੱਖਾਂ ਪੁੱਛਿਆ, ਗੁਰੂ ਜੀ ਨਾਲ ਬਿਠਾਲ ਕੇ ਛਕਾ ਦਈਏ? ਬਚਨ ਹੁਆ, ਪਹਿਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋ ਭੋਗ ਲਗਾਓ। ਸਿੰਘਾਂ ਸੰਤਾਂ ਦੀ ਪੰਗਤ ਵਿੱਚ ਪਹਿਲੇ ਵਰਤਾਏ ਕਰ ਫੇਰ ਹੋਰ ਕਿਧਰੇ ਵਰਤਾਇਓ। ਸੰਤਾਂ ਦੀ ਪੰਗਤ ਇੱਕ ਔਰ ਤੇ ਸਿੰਘਾਂ ਸਾਡੇ ਨਾਲ ਬਹਾਓ। ਨੜੀ ਮਾਰ, ਕੁੜੀ ਮਾਰ, ਨਸਵਾਰ ਵਰਤਣ ਵਾਲੇ, ਕੁੱਠਾ ਖਾਣ ਵਾਲੇ ਸਭਨਾਂ ਨੂੰ ਇੱਕ ਤਰਫ ਬਿਠਾ ਕੇ ਪ੍ਰਸ਼ਾਦ ਦੇ ਦਿਓ, ਕਿਉਂਕਿ ਗੁਰਾਂ ਦੇ ਦਰਬਾਰੋਂ ਕੋਈ ਖਾਲੀ ਨਾ ਜਾਏ। ਕਰਦ ਭੇਟ ਕਰਕੇ ਪ੍ਰਸ਼ਾਦ ਛਕਾਓ। ਆਗੇ ਸਾਖੀ ਸਤੱਤਰਵੀਂ ਚੱਲੀ। ਸੱਚੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਦੀਵਾਨ ਲਗਾ ਕੇ ਬੈਠੇ ਥੇ। ਸਿੱਖਾਂ ਅਰਜ਼ ਕੀਤੀ, ਜੀ ਇਸ ਸਿੰਘ ਦੇ ਬੇਟੇ ਦਾ ਵਿਆਹ ਹੈ ਜੀ, ਤੇਲ ਚਾੜ੍ਹਨਾ ਹੈ ਜਾਂ ਕਿ ਨਹੀਂ? ਗੁਰੂ ਜੀ ਗਾਨਾ ਬਣਾਏ ਕਿ ਨਹੀਂ ਜੀ ਤੇ ਸਾਮੀ ਜੀ ਸੈਂਤ ਪਾਵਨ ਵੱਲੋਂ ਕੀ ਹੁਕਮ ਹੈ ਜੀ? ਸਿੱਖਾਂ ਤੇਰੇ ਪਰ ਨਿਰੰਕਾਰ ਪਰਮੇਸ਼ਵਰ ਦੀ ਕਿਰਪਾ ਪਈ ਹੈ, ਕਿਉਂ ਜੋ ਤੂੰ ਨੇ ਬੇਲ ਬਾਲਕ ਦਾ ਸ਼ੁਭ ਵਿਆਹ ਰਚਾਇਆ ਹੈ। ਸਿੱਖਾਂ ਤੇਲ ਪਾ ਕੇ ਗਾਨੇ ਬੰਨ੍ਹਣੇ ਤੇ ਸੈਂਤ ਕਰਨੀ ਭਾਰੀ ਬੇਸ਼ਗਨੀ ਹੈ। ਜਦ ਤੇਲ ਚਾੜ੍ਹੀਦਾ ਹੈ, ਉਸ ਵੇਲੇ ਬਲਾਵਾਂ ਨੇੜੇ ਆਉਂਦੀਆਂ ਹਨ, ਤਾਂ ਹੀ ਲੋਹੇ ਦੇ ਲੋਕ ਛੱਲੇ ਪਾਉਂਦੇ ਹਨ ਤੇ ਗਾਨੇ ਬੰਨ੍ਹੇ ਛੱਡਦੇ ਹਨ। ਪਰ ਉਹੀ ਉਹੀ ਵਿਘਨ ਕਰਦੇ ਹਨ। ਸਿੱਖੋ ਹੁਕਮ ਮੰਨੋਗੇ ਤਾਂ ਰੱਛਾ ਹੋਵੇਗੀ। ਜਿਸ ਵੇਲੇ ਜੰਝ ਚਾੜ੍ਹਨੀ ਹੋਵੇ, ਪਹਿਲੇ ਲੜਕੇ ਨੂੰ ਅੰਮ੍ਰਿਤ ਛਕਾਓ। ਜੇਕਰ ਅੰਮ੍ਰਿਤ ਛਕਿਆ ਹੋਵੇ ਤਾਂ ਤੁਸੀਂ ਤਨਖਾਹ ਬਖਸ਼ ਲਵੋ। ਸਿੱਖਾਂ ਅਰਜ਼ ਕਰੀ, ਜੀ ਪਾਂਧੇ ਸਾਨੂੰ ਲਿਖਿਆ ਦਿਖਾਉਂਦੇ ਹਨ, ਤੇਲ ਚਾੜ੍ਹਨਾ, ਸੈਂਤ ਪਾਉਣੀ। ਬਚਨ ਹੁਆ, ਮਾਲ ਪਰਾਇਆ ਮਨ ਦਲੇਰ, ਉਹਨਾਂ ਦੇ ਵੱਡਿਆਂ ਆਪਣੀ ਉਪਜੀਵਕਾ ਦੇ ਵਾਸਤੇ ਲਿਖ ਦਿੱਤੇ ਹਨ। ਸਿੱਖ ਨੇ ਫੇਰ ਅਰਜ਼ ਕਰੀ, ਜੀ ਲੋਕ ਆਖਦੇ ਹਨ ਤਿਰੀਆਂ ਤੇਲ ਇੱਕ ਵਾਰ ਹੁੰਦਾ ਹੈ, ਦੂਜੀ ਵਾਰ ਨਹੀਂ। ਬਚਨ ਹੁਆ, ਜਦ ਤਿੰਨ ਲਾਵਾਂ ਪੜ੍ਹੀਆਂ ਜਾਣ ਤਾਂ ਤਿਰੀਆਂ ਰੂਪਵਾਨ ਹੋਤੀ ਹੈ, ਬਿਨਾਂ ਲਾਵਾਂ ਦੀ ਥਾਂ ਕੰਨਿਆ ਦੇਵੀ ਸਰੂਪ ਹੈ। ਸਿੱਖੋ ਤੁਸੀਂ ਉਹਨਾਂ ਦੀਆਂ ਮਨ ਕਥੀਆਂ ਨਾ ਸੁਣੋ। ਗੁਰੂ ਜੀ ਲੋਕ ਸਾਨੂੰ ਹਾਸੀ ਕਰਦੇ ਹਨ, ਤੁਸੀਂ ਨਵੀਂ ਨਵੀਂ ਰੀਤ ਮਰਿਆਦਾ ਕਰਦੇ ਹੋ। ਗੁਰੂ ਜੀ ਸ਼ਬਦ ਉਚਾਰਿਆ, ਜਿਨ੍ਹਾਂ ਅੰਦਰ ਕੂੜੁ ਵਰਤੈ ਸੱਚ ਨਾ ਭਾਵਈ, ਜੇ ਕੋ ਬੋਲ ਸੱਚ ਕੂੜਾ ਜਲੇ ਜਾਵਈ। ਸਿੱਖੋ ਸਾਰੇ ਮਜ਼ਹਬ ਤੁਹਾਡੇ ਨਾਲ ਈਰਖਾ ਮੰਨੀ ਬੈਠੇ ਹਨ, ਸਾਰੇ ਮਜ ਮਾਰ ਕੇ ਸ਼ਰਨ ਆਵੇਂਗੇ। ਬਚਨ ਹੋਇਆ, ਕੰਨੀ ਬੁੱਝੇ ਦੇ ਰਾਹ ਕਿਤੇ ਵਗੈ ਪੌਣ, ਸਾਕਤ ਕਾ ਬਕਨਾ ਇਉਂ ਜਾਣੋ ਜੈਸੇ ਪਵਨ ਝੁਲਾਈ।
ਸ਼ਬਦ ਗੁਰੂ ਗੁਰੂ ਰੂਪ ਗੁਰੂ ਨਿਰੰਕਾਰ ਹੈ ਗੁਰੂ ਨਾਨਕ ਦੇਵ। ਬਚਨ ਹੁਆ, ਸਿੱਖੋ ਜੋ ਰੀਤ ਮਰਿਆਦਾ ਅਸਾਂ ਵਿਆਹ ਦੀ ਕਹੀ ਹੈ, ਇਹੀ ਕਰੋ। ਹੋਰ ਕਿਸੇ ਦੇ ਧੋਖੇ ਵਿੱਚ ਨਾ ਆਵੋ ਤੇ ਆਪਣਾ ਆਪ ਨਾ ਗਵਾਓ। ਲੋਕ ਲਾਜ ਦੀ ਨਾ ਡਰੋ। ਬੇਇਲਮ ਨਤਮਾ ਖੁਦਾ ਰਾ ਨਸ਼ਾਕਤ। ਆਵਨ ਆਏ ਸ੍ਰਿਸ਼ਟੀ ਮਹਿ ਬਿਨੈ ਬੁਝੇ ਪਸੁ ਢੋਰ। ਨਾਨਕ ਗੁਰਮੁਖੀ ਸੋ ਬੁਝੈ ਜਾ ਕੇ ਭਾਗ ਮਥੋਰ। ਮਨੈ ਤਰੈ ਤਾਰੈ ਗੁਰ ਸਿੱਖ, ਮਨੈ ਨਾਨਕ ਭਵੇ ਨਾ ਭਿਖ। ਹੇ ਸਿੱਖੋ, ਵਿੱਦਿਆ ਪੜ੍ਹੋ, ਗੁਰੂ ਦੇ ਹੁਕਮ ਦੀ ਮਰਿਆਦਾ ਕਰੋ। ਸਿੱਖੋ, ਅਸੀਂ ਫਾਰਸੀ ਪੜ੍ਹਦੇ ਦੇਖਿਆ ਸੀ, ਆਪਣੇ ਮਜ਼ਹਬ ਦੀਨ ਸ਼ਰ੍ਹਾ ਦੀ ਕਲਮੇ ਦੀ ਇੱਕ ਵੇਰੀ ਬਾਤ ਸੁਣ ਲੈਣ, ਫਿਰ ਸਾਰੀ ਉਮਰ ਨਹੀਂ ਭੁਲਾਉਂਦੇ। ਤੁਸੀਂ ਆਪਣੇ ਇਸ਼ਟ ਧਰਮ ਔਰ ਗੁਰੂ ਕੀ ਬਾਤ ਕੋ ਯਾਦ ਨਹੀਂ ਰੱਖਦੇ ਹੋ। ਪਸ਼ੂ ਵੀ ਆਪਣੇ ਘਰ ਕੀ ਮਾਲਕ ਕੀ ਖਬਰ ਰੱਖਦੇ ਹੈਂ। ਡਰਦੇ ਬਾਰ-ਬਾਰ ਤੁਹਾਨੂੰ ਸਮਝਾਈਦਾ ਹੈ। ਪਿਛਲੀਆਂ ਸਰੋਤਾਂ ਤੁਹਾਨੂੰ ਭੂਤਨੀਆਂ ਦੀ ਤਰ੍ਹਾਂ ਚੰਬੜ ਗਈਆਂ ਹੋਈਆਂ ਹਨ, ਹਜੇ ਤੋੜੀ ਨਹੀਂ ਤਿਆਗਦੀਆਂ। ਤੁਸੀਂ ਸੱਚੇ ਹੋ, ਮਾਈ ਬਾਪ ਸਾਕ ਸਰਬਤ ਰਾਜਾ ਬਾਬੂ ਸੰਤ ਸਾਰਿਆਂ ਥੋਂ ਪਿਛਲੀਆਂ ਰਹਿਤਾਂ ਸੁਣਦੇ ਹੋ। ਹੇ ਸਿੱਖੋ, ਸੁਣੋ, ਇੱਕ ਐਸਾ ਸਮਾਂ ਆਵੇਗਾ, ਜ਼ਮੀਨ ਅਸਮਾਨ ਪੌਣ ਪਾਣੀ ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹਨਗੇ ਔਰ ਇਸੀ ਮੰਤਰ ਸਤਨਾਮ ਸ਼੍ਰੀ ਵਾਹਿਗੁਰੂ ਦਾ ਜਾਪ ਕਰਨਗੇ। ਗੁਰੂ ਗੁਰੂ ਜਾਪ ਹੋਵੇਗਾ, ਨਾਨਕ ਨਾਨਕ ਗੁਰੂ ਨਾਨਕ ਪੁਕਾਰਨਗੇ ਤਾਂ ਆਪਣੀ ਪੈਜ ਸਵਾਰਨਗੇ, ਸਾਥੀ ਸੰਗੇ ਸਭ ਤਰਨਗੇ। ਤਾਂ ਇੱਕ ਸਿੱਖ ਹੱਥ ਜੋੜ ਕਰ ਅਰਜ਼ ਕਰੀ, ਜੀ ਚੋਰ ਨੂੰ ਕੀ ਡੰਡ ਹੈ ਜੀ? ਬਚਨ ਹੁਆ, ਗੁਰੂ ਕਾ ਸਿੱਖ ਜੋ ਚੋਰੀ ਕਰੇਗਾ, ਗੁਰੂ ਉਸਦੀ ਹਾਮੀ ਨਹੀਂ ਭਰੇਗਾ। ਜੋ ਸਿੱਖ ਚਾਦਰ ਕਟੋਰਾ ਕਛਹਿਰਾ ਸੋਟਾ ਅੰਨ ਵਾਂਝਕ ਕੜਾ ਕਿਰਪਾਨ ਕੰਘਾ ਸੁਨਹਿਰਾ ਅਫੀਮ ਕੀ ਡੱਬੀ ਜੂਤਾ ਆਦਿਕ ਸਰਦਾਈ ਸ਼ਸਤਰ ਪੁਸਤਕ ਚੁਰਾਵੇਗਾ, ਉਸਕਾ ਦੀਨ ਦੁਨੀਆ ਮਹਿ ਮੂੰਹ ਕਾਲਾ ਹੋਵੇਗਾ ਔਰ ਸਬਕੇ ਵਿਖੇ ਖੜਾ ਕਰ ਪੀਠ ਪਾਂਚੇ ਜੁੱਤੇ ਭੇਟ ਉਸਕੀ ਦੇਈ ਡੇਰੇ ਵਿੱਚੋਂ ਨਿਕਾਲ ਦੇਵਣਗੇ। ਹੇ ਸਿੱਖੋ, ਇੱਕ ਦੂਜੇ ਦੀ ਆਪਸ ਵਿਖੇ ਪ੍ਰਤੀਤ ਰੱਖੋ। ਚੋਰੀ ਛੱਡੋਗੇ ਤਾਂ ਜਸ ਹੋਵੇਗਾ। ਜੋ ਕਿਸੇ ਦੀ ਇਸਤਰੀ ਨੂੰ, ਭੈਣ ਬੇਟੀ ਨੂੰ ਖੋਟੀ ਨਜ਼ਰ ਨਾਲ ਦੇਖੇਗਾ ਜਾਂ ਖੋਟੀ ਸਲਾਹ ਦੇਵੇਗਾ, ਉਹ ਮਰ ਕੇ ਕੰਜਰ ਅਰ ਡੰਮ ਡੂਸ ਮਰਾਸੀ ਕੀ ਜੂਨ ਪਏਗਾ। ਮੇਰਿਓ ਸਿੱਖੋ, ਇਸ ਹੁਕਮ ਨੂੰ ਮੰਨਣਾ ਭੁੱਲਣਾ ਨਹੀਂ। ਭਜਨ ਕਰੋ ਔਰ ਜਨਮ ਸਵਾਰੋ। ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।